ਹਾਂਜੀ ਦੋਸਤੋ, ਜਿਹੜੀ ਤੁਸੀਂ ਆਹ ਕਣਕ ਦੇਖ ਰਹੇ ਹੋ ਮੱਚੀ ਹੋਈ, ਪਿੰਡ ਜਵੰਦਾ ਪਿੰਡੀ, ਜ਼ਿਲ੍ਹਾ ਬਰਨਾਲਾ, ਨੇੜੇ ਧਨੌਲਾ। ਇਹ ਨੱਥਾ ਸਿੰਘ ਵਾਲੀ ਸੜਕ ਦੇ ਉੱਪਰ ਦੀ 24 ਘੰਟੇ ਵਾਲੀ ਤਾਰ ਲੰਘ ਰਹੀ ਸੀ, ਉਹਦੇ ਵਿੱਚੋਂ ਸਪਾਰਕ ਵੱਜ ਕੇ ਅੱਗ ਲੱਗੀ ਆ ਤੇ ਅੱਗ ਨੇ 25-30 ਕਿੱਲੇ ਜਮਾਂ ਸੁਆਹ ਬਣਾ ਤੇ। ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇੱਕ ਸਾਈਡ ਤੇ ਡਰੇਨ ਲੰਘਦੀ ਸੀ ਪਾਣੀ ਵਾਲੀ, ਤਾਂ ਕਰਕੇ ਉੱਧਰ ਬਚਤ ਰਹਿ ਗਈ। ਉੱਧਰ ਵੀ ਕਣਕ ਬਹੁਤ ਖੜ੍ਹੀ ਸੀਗੀ ਤੇ ਦੂਜੇ ਪਾਸੇ ਮੱਕੀ ਸੀ, ਤਾਂ ਕਰਕੇ ਬਹੁਤ ਬਚਤ ਰਹਿ ਗਈ। ਤੇ ਬਾਕੀ ਕਿਸਾਨ ਵੀਰਾਂ ਨੇ ਛੇਤੀ ਕੰਟਰੋਲ ਕਰ ਲਿਆ ਅੱਗ ਨੂੰ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ।
ਡੇਕ ਦੇ ਉੱਪਰ ਸਪਾਰਕ ਵੱਜਿਆ ਬਈ, ਤੁਹਾਨੂੰ ਦਿਖਾਉਣੇ ਆ। ਤੇ
14-15 ਕਿੱਲੇ ਮੱਚ ਗਏ ਜੀ, ਚਾਰ ਪੰਜ ਘਰਾਂ ਦੇ।
ਅੱਜ ਬਾਈ ਪਿੰਡ ਜਵੰਦਾ ਪਿੰਡੀ, ਜ਼ਿਲ੍ਹਾ ਬਰਨਾਲਾ, ਨੇੜੇ ਧਨੌਲੇ ਦੇ 25-30 ਕਿੱਲਿਆਂ ਨੂੰ ਅੱਗ ਲੱਗ ਗਈ। 24 ਘੰਟੇ ਵਾਲੀ ਲਾਈਟ ਦਾ ਸਪਾਰਕ ਵੱਜ ਗਿਆ, ਖੜੀ ਕਣਕ ਨੂੰ ਸੁਆਹ ਬਣਾਤਾ ਅੱਗ ਨੇ ਤੇ ਬਾਕੀ ਪਿੰਡ ਵਾਲਿਆਂ ਨੇ ਕੰਟਰੋਲ ਕਰ ਲਿਆ। ਦੂਜੀ ਸਾਈਡ ਜਾ ਰਿਹਾ ਸੀ ਸੂਆ ਪਾਣੀ ਵਾਲਾ, ਉਹਦੇ ਕਰਕੇ ਬਚਤ ਰਹੀ। ਜਿਹੜੀ ਉਹ ਤਾਰ ਦੇਖ ਰਹੇ ਹੋ ਤੁਸੀਂ, ਉਹਦੇ ਨਾਲ ਸਪਾਰਕ ਵੱਜੀ, ਥੱਲੇ ਚੰਗਾੜਾ ਡਿੱਗਿਆ ਤੇ ਅੱਗ ਲੱਗ ਗਈ ਤੇ ਅੱਗ ਨੂੰ ਕੰਟਰੋਲ ਕਰ ਲਿਆ। ਪਿੰਡ ਦੇ ਨੇੜੇ ਤੇੜੇ ਭੂਰੇ, ਕੁੱਬੇ, ਬੁੱਗਰ, ਆਤਰ ਸਿੰਘ ਵਾਲਾ, ਜਵੰਦਾ ਪਿੰਡੀ, ਧਨੌਲਾ, ਕਾਲੇ ਕੇ, ਸਾਰੇ ਪਿੰਡਾਂ ਵਿੱਚੋਂ ਲੋਕਾਂ ਨੇ ਅਨਾਊਂਸਮੈਂਟਾਂ ਕਰਤੀਆਂ ਤੇ ਪਹੁੰਚ ਗਏ ਨੇ, ਅੱਗ ਨੂੰ ਕੰਟਰੋਲ ਕਰ ਲਿਆ ਤੇ ਪਾਣੀ ਦੀਆਂ ਟੈਂਕੀਆਂ ਲੈ ਕੇ ਪਹੁੰਚ ਗਏ ਲੋਕ। ਤੇ ਬਾਕੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਲੋਕ ਬਹੁਤ ਪਹੁੰਚੇ ਨੇ, ਕੋਈ ਸਪਰੇਅ ਵਾਲੀ ਢੋਲੀ ਲੈ ਕੇ ਪਹੁੰਚ ਗਿਆ, ਕੋਈ ਹਲ, ਤਵੀਆਂ, ਜੋ ਲੋਕਾਂ ਦੇ ਹੱਥ 'ਚ ਆਈ ਗਿਆ, ਬਾਲਟੀਆਂ ਲੈ ਕੇ ਪਹੁੰਚੀ ਗਏ ਨੇ ਪਾਣੀ ਵਾਲੀਆਂ ਤੇ ਅੱਗ ਨੂੰ ਕੰਟਰੋਲ ਕਰ ਲਿਆ। 25-30 ਕਿੱਲਿਆਂ ਦੀ ਰਾਖ ਬਣਾਤੀ। ਪਿੰਡ ਜਵੰਦਾ ਪਿੰਡੀ, ਨੇੜੇ ਧਨੌਲਾ, ਜ਼ਿਲ੍ਹਾ ਬਰਨਾਲਾ। ਤੇ ਇਹ ਸਾਰਾ ਕਾਰਨ 24 ਘੰਟੇ ਵਾਲੀ ਲਾਈਟ ਦੇ ਨਾਲ ਸਪਾਰਕ ਹੋ ਗਈ ਸੀ ਤਾਰ ਤੇ ਉਹਦੇ ਨਾਲ।
ਸਾਰੀ ਜਿੰਨੀ ਵੀ ਕਣਕ ਮੱਚੀ ਆ ਬਈ, ਖੜੀ ਮੱਚੀ ਆ ਤੇ ਪਿੰਡੀਆਂ ਦੇ ਵਿੱਚ ਸੂਏ ਦੇ ਨਾਲ। ਤੇ ਲੋਕ ਦੂਰੋਂ ਦੂਰੋਂ ਪਹੁੰਚ ਗਏ ਬਈ, ਪਿੰਡਾਂ ਦੇ ਵਿੱਚ ਅਨਾਊਂਸਮੈਂਟ ਕਰਤੀ ਤੇ ਦੂਰੋਂ ਦੂਰੋਂ ਲੋਕ ਪਹੁੰਚ ਗਏ। ਤੇ ਉਹ ਆਉਂਦੀ ਆ ਆਪਣੀ ਫਾਇਰ ਗੇਟ, ਉਹ ਆਉਂਦੀ ਆ, ਪਿੱਛੋਂ ਆਈ ਆ। ਜਦੋਂ ਅੱਗ ਬੁਝਾਤੀ ਉਦੋਂ ਫਾਇਰ ਗੇਟ ਪਹੁੰਚੀ ਆ ਪਾਣੀ ਵਾਲੀ। ਤੇ ਇਦੋਂ ਪਹਿਲਾਂ ਕਿਸਾਨ ਵੀਰਾਂ ਨੇ ਹਨਾ ਤੇ ਬੁਝਾਤੀ ਸਾਰੀ ਅੱਗ। ਟਰੈਕਟਰ ਤਵੀਆਂ ਲੈ ਕੇ, ਹਲ ਲੈ ਕੇ ਪਹੁੰਚ ਗਏ। ਹੁਣ ਆਈ ਆ ਉਹ, ਲਾ ਲਓ ਸਾਹਿਬ ਵੀ ਫਾਇਰ ਗੇਟ ਉਹ ਪਹੁੰਚੀ। ਲਓ ਜੀ, ਹੁਣ ਪਹੁੰਚੀ ਆ। ਹੁਣ ਅੱਗ ਤਾਂ ਬੁਝਾਤੀ ਹਨਾ ਕਿਸਾਨਾਂ ਨੇ ਤੇ ਨੁਕਸਾਨ ਬਈ ਬਹੁਤ ਹੋ ਗਿਆ ਹਨਾ। ਲਾ ਹੈਗੇ ਨੇ 25-30 ਕਿੱਲਿਆਂ 'ਚ ਅੱਗ ਨੇ ਸੁਆਹ ਬਣਾਤਾ ਸਾਰੇ ਕਾਸੇ ਦਾ।
ਜਮਾ ਪਿੰਡੀਆਂ ਦੇ ਲਵੇ ਅੱਗ ਲੱਗੀ ਹੋਈ ਆ ਬਈ। ਇਹ 24 ਘੰਟੇ ਦੀ ਲਾਈਟ ਸੀ ਜਿਹੜੀ, ਉਹਦਾ ਸਪਾਰਕ ਵੱਜਿਆ ਤੇ ਉਹ ਸੂਏ ਲਵੋਂ ਜਿਹੜਾ ਬਾਬਾ ਨੱਥਾ ਸਿੰਘ ਵਾਲੇ ਗੁਰਦੁਆਰੇ ਨੂੰ ਰਾਹ ਜਾਂਦਾ, ਉੱਥੋਂ ਸਪਾਰਕ ਵੱਜਿਆ ਲਾਈਟ ਦਾ, ਲਾਈਟ ਦੇ ਕਾਰਨ ਅੱਗ ਲੱਗੀ ਹੈ ਬਈ ਕਹਿੰਦੇ। ਤੇ ਬਾਕੀ ਬਈ ਹੁਣ ਉਰੇ ਕਣਕ ਬਹੁਤ ਖੜੀ ਸੀ, ਹਾਲੇ ਗਾਹਾਂ ਬਚਤ ਰਹਿ ਗਈ, ਪਰ ਇੱਧਰ 25-30 ਕਿੱਲੇ ਕਿਸਾਨ ਵੀਰਾਂ ਦੇ ਹਨਾ ਤਬਾਹ ਕਰਤੇ। ਤੇ ਲੋਕ ਦੂਰੋਂ ਬਾਲਟੀਆਂ ਲੈ ਕੇ ਪਹੁੰਚੇ, ਕੋਈ ਟਰਾਲੀਆਂ, ਕੋਈ ਕੁਝ ਲੈ ਕੇ ਹਨਾ, ਤਵੀਆਂ ਲੈ ਕੇ ਪਹੁੰਚਿਆ, ਕੋਈ ਟੈਂਕੀਆਂ ਲੈ ਕੇ ਪਹੁੰਚਿਆ, ਪਰ ਹਾਲੇ ਪਰਮਾਤਮਾ ਦੀ ਕਿਰਪਾ ਨਾਲ ਗਾਹਾਂ ਬਚਤ ਰਹਿ ਗਈ। ਪਰ ਇਹ ਜਿੰਨਾ 25-30 ਕਿੱਲੇ ਵਾਹਣ ਦੇ ਸੀ, ਸਾਰੇ ਲਪੇਟ 'ਚ ਲੈ ਲਈ ਅੱਗ ਨੇ। ਤੇ ਤੁਸੀਂ ਦੇਖੋ ਟਰੈਕਟਰ ਘੱਟੋ ਘੱਟ 40-50 ਤਾਂ ਟਰੈਕਟਰ ਪਹੁੰਚ ਗਏ ਨੇ। ਤੇ ਬਾਕੀ ਕੋਈ ਬਾਲਟੀਆਂ ਲੈ ਕੇ, ਕੋਈ ਡਾਹਣੀਆਂ ਮੋੜੀਆਂ ਤੋੜ ਕੇ ਹਨਾ, ਕੋਈ ਸਪਰੇਅ ਵਾਲੇ ਪੰਪ ਲੈ ਕੇ ਤੇ ਲੋਕ ਦੂਰੋਂ ਦੂਰੋਂ ਪਹੁੰਚ ਗਏ ਨੇ। ਤੇ ਦੂਰੋਂ ਦੂਰੋਂ ਲੋਕ ਪਹੁੰਚ ਚੁੱਕੇ ਨੇ। ਜਿਹੜੀ ਬਈ ਇਹ ਅੱਗ ਲੱਗੀ ਸੀ ਨਾ ਸਪਾਰਕ ਦੇ ਕਾਰਨ, ਇਹ ਸੂਏ ਕਰਕੇ ਨਾ ਇੱਧਰਲੇ ਪਾਸੇ ਵੀ ਕਣਕ ਬਚ ਗਈ। ਜੇ ਸੂਆ ਨਾ ਹੁੰਦਾ ਤਾਂ ਇਹਨੂੰ ਵੀ ਸਾਰਿਆਂ ਨੂੰ ਲਪੇਟ ਚ ਲੈਂਦੀ ਇਹ ਅੱਗ, ਤੇ ਤਾਂ ਕਰਕੇ ਬਚਤ ਰਹਿ ਗਈ ਆ ਪਾਣੀ ਕਰਕੇ ਨਾ, ਸੂਏ ਕਰਕੇ। ਜਿਹੜੀ 24 ਘੰਟੇ ਵਾਲੀ ਸਪਾਰਕ ਸੀਗੀ, ਉਹਦੇ ਨਾਲ, ਉਹਦੇ ਕਾਰਨ ਅੱਗ ਲੱਗੀ ਆ ਇਹ। ਤੇ ਜਿੰਨੀ ਵੀ ਕਣਕ ਖੜੀ ਸੀਗੀ, ਮਤਲਬ ਕੋਈ ਵੱਢੀ ਨਹੀਂ ਹੋਈ ਸੀਗੀ, ਜਿੰਨੀ ਕਣਕ ਸਾਰੀ ਖੜੀ ਸੀ, ਖੜੀ ਦੀ ਸਵਾਹ ਬਣਾਤੀ ਜਦੋਂ ਸਪਾਰਕ ਵੱਜ ਗਿਆ। ਇੱਕ ਹਵਾ ਬਾਹਲੀ ਚੱਲਦੀ ਸੀ, ਹਵਾ ਕਾਰਨ ਨਾ ਅੱਗ ਬਹੁਤ ਦੂਰ ਤੱਕ ਪਹੁੰਚ ਗਈ। ਬਾਕੀ ਕਿਸਾਨ ਵੀਰ ਪਹੁੰਚ ਗਏ ਨੇੜੇ ਪਿੰਡਾਂ ਵਾਲੇ ਹਨਾ, ਪਿੰਡੀਆਂ ਦੇ, ਇੱਥੋਂ ਕੁੱਬੇ, ਬੁੱਗਰ, ਸਾਰੇ ਆਤਰ ਸਿੰਘ ਵਾਲੇ ਦੇ ਨੇੜੇ ਤੇੜੇ ਦੇ ਕਿਸਾਨ ਪਹੁੰਚ ਗਏ ਨੇ। ਜਿਹੜੀ ਹੁਣ ਲਾ ਲਓ ਸਾਹਿਬ ਵੀ ਆਪਣੀ ਬੱਸ ਆਈ ਆ, ਉਹ ਫਾਇਰ ਗੇਟ ਪਾਣੀ ਵਾਲੀ, ਉਹ ਹੁਣ ਪਹੁੰਚੀ ਆ ਬਈ। ਪਾਣੀ ਨੂੰ ਪਹਿਲਾਂ ਦਾ ਕੰਟਰੋਲ ਕਰ ਲਿਆ ਸਾਰੇ ਭਰਾਵਾਂ ਨੇ, ਪਾਣੀ ਛਿੜਕ ਕੇ ਕਣਕ ਨੂੰ। ਤੇ ਹੁਣ ਜਦੋਂ ਸਾਰੀ ਅੱਗ ਬੁਝਾਤੀ, ਉਦੋਂ ਲਾ ਲਓ ਸਾਹਿਬ ਫਾਇਰ ਗੇਟ ਦੀ ਗੱਡੀ ਆਈ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਉਹ ਖੜੀ ਆ ਨੱਥਾ ਸਾਹਿਬ ਗੁਰਦੁਆਰੇ ਤੇ, ਸੜਕ ਤੇ ਖੜੀ ਆ ਲਾ ਲਓ ਸਾਹਿਬ। ਇਦੋਂ ਪਹਿਲਾਂ ਕੰਟਰੋਲ ਅੱਗ ਨੂੰ ਕਰ ਲਿਆ। ਤੇ ਨੁਕਸਾਨ ਬਾਈ ਬਹੁਤ, ਸਰਕਾਰ ਨੂੰ ਚਾਹੀਦਾ ਵੀ 24 ਘੰਟੇ ਵਾਲੇ ਵੀ ਇਹ ਦਿਨੇ ਕੱਟ ਲਾਉਣਾ ਚਾਹੀਦਾ, ਕਿਉਂ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਹਨਾ ਇਹੀ ਟਾਈਮ 5-7 ਦਿਨ ਹਨਾ ਵੀ ਕਿਸਾਨਾਂ ਦਾ ਵਾਢੀ ਦਾ। ਤੇ ਬਾਕੀ ਕੰਟਰੋਲ ਕਰ ਲਿਆ ਅੱਗ ਦਾ ਕਿਸਾਨ ਵੀਰਾਂ ਨੇ, ਕੋਈ ਟੈਂਕੀਆਂ ਲਿਆਇਆ, ਕੋਈ ਹਲ ਤਵੀਆਂ ਪਾ ਲਿਆ, ਕੋਈ ਸਪਰੇਅ ਵਾਲੇ ਪੰਪ ਚੱਕ ਲਿਆ, ਕੋਈ ਬਾਲਟੀਆਂ ਕਿਸਾਨ ਲਿਆਇਆ ਤੇ ਅੱਗ ਨੂੰ ਕੰਟਰੋਲ ਕਰ ਲਿਆ। 36 ਕਿੱਲਿਆਂ ਨੂੰ ਅੱਗ, ਜਿਹੜੀ ਅੱਗ ਲੱਗੀ ਆ ਮਿੱਤਰੋ, ਇੱਥੇ ਆਪਣੇ ਪਿੰਡੀ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਇੱਥੋਂ ਸਪਾਰਕ ਵੱਜਿਆ ਆਹ ਡੇਕ ਦੇ ਉੱਪਰੋਂ, ਲੋਕ ਖੜੇ ਪਹੁੰਚੇ ਨੇ ਇੱਥੇ। ਤੁਹਾਨੂੰ ਦਿਖਾਉਣੇ ਆ ਜਿਹੜੀ 24 ਘੰਟੇ ਲਾਈਟ ਆ ਰਹੀ ਆ ਤੇ ਇਹ ਲਾਈਟ ਜਾ ਰਹੀ, ਇਹਦੇ ਕਾਰਨ ਨਾ ਸਪਾਰਕ ਵੱਜਿਆ। ਤੁਹਾਨੂੰ ਮੈਂ ਦਿਖਾਉਣਾ ਵੀ ਖੜੀ ਕਣਕ, ਜਿੰਨੀ ਵੀ ਖੜੀ ਕਣਕ ਸੀ, ਘੱਟੋ ਘੱਟ ਨਾ ਇਹਦੇ ਵਿੱਚ ਵੀ 20 ਕਿੱਲਿਆਂ ਦੀ ਗੇੜ ਹੈਗਾ ਵੀ ਜਿਹੜੀ ਮੱਚ ਕੇ ਸਵਾਹ ਹੋ ਗਈ। ਤੇ ਤੁਹਾਨੂੰ ਬਾਕੀ ਮੈਂ ਦਿਖਾਉਣਾ ਜਿੱਥੋਂ ਵੀ ਜਾ ਕੇ ਇਹ ਸਪਾਰਕ ਵੱਜੀ ਹੈ, ਕਿਹੜੀ ਡੇਕ ਤੋਂ। 24 ਘੰਟੇ ਵਾਲੀ ਲਾਈਟ ਸੀਗੀ।
ਤੇ ਉਹ ਭੁਖੀ ਜਾਂਦੀ ਹਾਲੇ ਵੀ ਹਨਾ ਬਾਈ। ਤੇ ਫਾਇਰ ਬ੍ਰਿਗੇਡ ਗੱਡੀਆਂ ਆ ਗਈਆਂ, ਪਿੰਡ ਵਾਲਿਆਂ ਨੇ ਕੰਟਰੋਲ ਕਰ ਲਿਆ, ਕੋਈ ਤਵੀਆਂ ਪਾ ਲਿਆ ਆ, ਕੋਈ ਬਾਲਟੀਆਂ ਚੱਕ ਲਿਆ, ਕੋਈ ਪੰਪ ਚੱਕ ਲਿਆ ਆ, ਕੰਟਰੋਲ ਕਰ ਲਿਆ ਅੱਗ ਨੂੰ। ਤੇ ਬਾਕੀ ਤੁਹਾਨੂੰ ਮੈਂ ਦਿਖਾਉਣੇ ਆ ਜਿੱਥੋਂ ਸਪਾਰਕ ਵੱਜਿਆ। ਤੇ ਆਹ ਬਈ, ਤੇ ਆਹ ਡੇਕ ਦੇ ਉੱਪਰ ਸਪਾਰਕ ਵੱਜਿਆ ਬਾਈ, ਤੁਹਾਨੂੰ ਦਿਖਾਉਣੇ ਆ। ਤੇ
ਆ 14-15 ਕਿੱਲੇ ਮੱਚ ਗਏ ਜੀ, 10 4-5 ਘਰਾਂ ਦੇ।
ਇਹ 24 ਘੰਟੇ ਵਾਲੀ ਲਾਈਟ ਸੀ ਬਾਪੂ ਜੀ?
ਹਾਂ, 24 ਘੰਟੇ ਵਾਲੀ ਲਾਈਟ ਆ ਜੀ, ਇਹ ਉਹਨੂੰ ਜਾਂਦੀ ਆ ਸੂਰਾਂ ਵਾਲੇ ਸਟੋਰ ਨੂੰ।
ਕਿੰਨਾ ਵਾਹਣ ਮੱਚ ਕੇ ਹੋ ਗਿਆ ਜੀ?
ਆ ਮੱਚ ਗਏ 20-25 ਕਿੱਲੇ।
ਅੱਛਾ ਜੀ, ਇਹ ਸਾਰੀ ਕਣਕ ਬਈ ਖੜੀ ਸੀ ਇਹ?
ਜਮਾ ਖੜੀ ਸੀ, ਹੋਰ ਦਾ ਕਾ 2-2.5 ਕਿੱਲਾ ਵੱਢਿਆ ਹੋਇਆ ਸੀ ਗੱਲਾਂ।
ਠੀਕ ਹੈ, ਲੈ ਵੀ ਦੋਸਤੋ ਦੇਖੋ, ਜਿੰਨੀ ਵੀ ਕਣਕ ਇਹ ਮੱਚ ਕੇ ਉਹ ਹੋਈ ਆ, ਸਾਰੀ ਖੜੀ ਸੀ, ਕੋਈ ਵੱਢੀ ਨਹੀਂ ਹੋਈ ਸੀਗੀ। ਸਾਰਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ। ਤੇ ਤੁਸੀਂ ਆਪ ਦੇਖ ਲਓ ਵੀ ਸਾਰੀ ਕਣਕ ਬਿਲਕੁਲ ਖੜੀ ਸੀਗੀ, ਕੋਈ ਵੱਢੀ ਨਹੀਂ ਹੋਈ ਸੀਗੀ। ਗੱਲ ਕਰ ਜਿਹੜਾ ਨਾਲ ਡਰੇਨ ਜਾਂਦੀ ਆ ਸੂਏ ਦੀ, ਉਹਦੇ ਕਰਕੇ ਗਾਹਾਂ ਬਚਤ ਰਹਿ ਗਈ। ਬਾਕੀ ਪਿੰਡ ਕੋਲੇ ਸੀ ਤਾਂ ਕਰਕੇ ਪਿੰਡ ਵਾਲਿਆਂ ਨੇ ਹਨਾ, ਪਿੰਡ ਕਰਕੇ ਬਚਤ ਰਹਿ ਗਈ ਹਨਾ। ਪਿੰਡ ਵਾਲੇ ਨੇੜੇ ਅਨਾਊਂਸਮੈਂਟਾਂ ਹੋ ਗਈਆਂ, ਜਿਵੇਂ ਆਤਰ ਸਿੰਘ ਵਾਲਾ, ਕੁੱਬੇ, ਭੂਰੇ ਸਾਰੇ ਇਕੱਠੇ ਹੋ ਕੇ ਲੋਕ ਕਿਸਾਨ ਇੱਥੇ ਪਹੁੰਚ ਗਏ ਨੇ, ਤਾਂ ਕਰਕੇ ਕਣਕ ਨੂੰ ਕੰਟਰੋਲ ਕਰ ਲਿਆ। ਤੁਸੀਂ ਦੇਖੋ ਵੀ ਹਲੇ ਵੀ ਵਿੱਚ ਵਿੱਚ ਭੁਖੀ ਜਾਂਦੀ ਆ, ਕਿਉਂ ਆਰਬਿਟ ਹਲੇ ਪਾਣੀ ਵਾਲੀ ਫਾਇਰ ਬ੍ਰਿਗੇਡ ਸੀ ਜਿਹੜੀ ਉਹ ਲੇਟ ਪਹੁੰਚੀ ਆ, ਤੇ ਲੋਕਾਂ ਨੇ ਹਨਾ ਜਲਦੀ ਤੋਂ ਜਲਦੀ ਕੰਟਰੋਲ ਕਰ ਲਿਆ ਅੱਗ ਨੂੰ। ਉਹਦੇ ਨਾਲ ਤੁਹਾਨੂੰ ਦਿਖਾਉਣਾ ਮੈਂ ਸੂਆ ਜਿਹੜਾ, ਸੂਏ ਦੇ ਕਰਕੇ ਹਨਾ ਵੀ ਪਾਣੀ ਦੀ ਉਹਦੀ ਬਚਤ ਰਹਿ ਗਈ ਅੱਗ ਦੀ, ਨਹੀਂ ਗਾਹਾਂ ਵੀ ਟੱਪਦੀ ਇਹ, ਗਾਹਾਂ ਜਾ ਕੇ ਵੀ ਇਹ ਕਈ ਖਾਸੀਆਂ ਫਸਲਾਂ ਨੂੰ ਨੁਕਸਾਨ ਪਹੁੰਚਾਉਂਦੀ, ਕਈ ਏਕੜ ਨੂੰ। ਤੇ ਤੁਸੀਂ ਦੇਖੋ ਹਲੇ ਵੀ ਦੂਰ ਦੇਖੋ, ਹਲੇ ਵੀ ਪਾਣੀ ਛਿੜਕੀ ਜਾਂਦੇ ਨੇ, ਕਿਉਂਕਿ ਹਵਾ ਬਹੁਤ ਚੱਲ ਰਹੀ ਆ। ਤੇ ਸਾਰੀ ਕਣਕ ਖੜੀ ਸੀ, ਆ ਦੇਖ ਲਓ ਬੱਲੀਆਂ ਸਭ ਖਤਮ ਕਰਤੀਆਂ। ਤੇ ਤੁਸੀਂ ਲੋਕ ਪਹੁੰਚੇ ਦੂਰੋਂ ਨੇੜੋਂ ਹਨਾ, ਸਾਰੇ ਤੁਸੀਂ ਦੇਖ ਰਹੇ ਹੋ ਵੀ ਬੁਝਾਉਣ ਵਾਸਤੇ ਜਿਹੜੀ 24 ਘੰਟੇ ਲਾਈਟ ਆ ਰਹੀ ਆ, ਇਹ ਆਪਣੇ ਨੱਥਾ ਸਿੰਘ ਵਾਲਾ ਗੁਰਦੁਆਰੇ ਵਾਲੀ ਲਾਈਨ ਆ, ਇਹ ਸਿੱਧੀ ਬੁੱਗਰਾਂ ਨੂੰ ਜਾਂਦੀ ਹੈ ਲਾਈਨ। ਤੇ ਬਾਕੀ ਪਿੰਡ ਵਾਲੇ ਕਿਸਾਨ ਪਹੁੰਚ ਗਏ, ਉਹਨਾਂ ਨੇ ਅੱਗ ਨੂੰ ਕੰਟਰੋਲ ਕਰ ਲਿਆ। ਤੇ ਆਹ ਦੇਖੋ ਜੀ, ਬਾਕੀ ਇੱਧਰਲੀ ਸਾਈਡ ਮੱਕੀ ਆ ਗਈ, ਉਹਦੇ ਕਰਕੇ ਵੀ ਬਚਤ ਰਹਿ ਗਈ ਹਨਾ। ਜੇ ਮੱਕੀ ਨਾ ਹੁੰਦੀ ਤਾਂ ਬਹੁਤ ਨੁਕਸਾਨ ਹੋਰ ਭਾਰੀ ਹੋਣਾ ਸੀਗਾ। ਤੇ ਦੂਜੀ ਸਾਈਡ ਪਾਣੀ ਵਾਲੇ ਆਪਣਾ ਡਰੇਨ ਆ ਗਈ, ਡਰੇਨ ਕਰਕੇ ਵੀ ਬਚਤ ਰਹਿ ਗਈ ਹਨਾ। ਬਾਕੀ ਦੂਰ ਨੇੜੇ ਦੇ ਕਿਸਾਨ ਵੀਰ ਪਹੁੰਚ ਗਏ, ਕੋਈ ਟੈਂਕੀਆਂ ਲੈ ਕੇ, ਕੋਈ ਹਲ, ਕੋਈ ਤਵੀਆਂ, ਕੋਈ ਡੇਕਾਂ ਟਾਹਣੀਆਂ ਤੋੜ ਕੇ ਪਹੁੰਚ ਗਿਆ, ਅੱਗ ਨੂੰ ਕੰਟਰੋਲ ਕਰ ਲਿਆ ਛੇਤੀ। ਤੇ ਤੁਸੀਂ ਦੇਖੋ।